ਅੱਛਾ, ਤੂੰ ਨਿੱਕਾ ਜਿਹਾ ਸੀ ਜਦੋਂ ਪਾਪਾ ਦੀ ਡੈਥ ਹੋ ਗਈ।
ਉਹ ਨਿੱਕਾ ਡੈਥ ਹੋਈ ਆ, ਜਿੰਦਾ ਮਰਿਆ, ਮੈਨੂੰ ਕੁਛ ਨਹੀਂ ਲੈਣਾ।
ਨਿੱਕਾ ਜਿਹਾ ਹੀ ਸੀ ਜਦੋਂ ਮੰਮੀ ਜਦੋਂ ਦੀ ਪਾਲਦੀ ਸੀ ਇਹਨੂੰ, ਪਾਪਾ ਨੂੰ ਉਹ ਜਾਂ ਉਹ ਛੱਡ ਕੇ ਚਲਿਆ ਗਿਆ ਜਾਂ ਕਿਵੇਂ ਹੋਇਆ ਰੱਬ ਜਾਣਦਾ।
ਭਾਈ ਮੈਂ ਇੱਥੋਂ ਆਇਆ ਜੀ, ਕੀ ਨਾਮ ਮੇਰਾ? ਤੁਸੀਂ ਲੁਧਿਆਣੇ ਵੀ ਪੁੱਛ ਸਕਦੇ ਹੋ ਸ਼ਸ਼ੀ ਗੁਪਤਾ ਦਾ ਮੁੰਡਾ ਆਕਾਸ਼ ਗੁਪਤਾ ਕਿੱਦਾਂ ਦਾ, ਉਹ ਤੁਹਾਨੂੰ ਆਪਣੇ ਆਪ ਦੱਸ ਦਊ।
ਹੂੰ
ਨਾ ਕੋਈ ਭੈਣ ਹੈ, ਨਾ ਕੋਈ ਭਰਾ ਹੈ, ਕੱਲਾ ਕੱਲਾ ਹੀ।
ਹੂੰ। ਆਕਾਸ਼ ਸਾਡੇ ਕੋਲ ਜਦੋਂ ਆਇਆ, ਉਹ ਵੀ ਤਸਵੀਰਾਂ ਤੁਸੀਂ ਦੇਖੋ ਕੀ ਹਾਲਾਤ ਸੀਗੇ ਵੀਰ ਦੇ।
ਭਾਈ ਮੈਂ ਇੱਥੋਂ ਆਇਆ ਜੀ, ਕੀ ਨਾਮ ਮੇਰਾ?
ਮੁੱਲਾਪੁਰ ਤੋਂ ਆਇਆ?
ਹਾਂਜੀ।
ਮੁੱਲਾਪੁਰ ਤੋਂ ਆਇਆ? ਰਾਏਕੋਟ ਤੋਂ ਆਇਆ?
ਹੈਂ?
ਰਾਏਕੋਟ ਤੋਂ ਆਇਆ? ਪੰਡੋਰੀ ਤੋਂ ਆਇਆ?
ਹੈਂ?
ਪੰਡੋਰੀ ਤੋਂ ਆਇਆ?
ਨਹੀਂ ਨਹੀਂ
ਕਿੱਥੋਂ ਆਇਆ?
ਭਾਈ, ਇੱਥੋਂ ਹੀ ਆਇਆ ਮੈਂ।
ਜਾਣਾ ਕਿੱਥੇ ਸੀਗਾ? ਜਾਣਾ ਕਿੱਥੇ ਸੀ? ਤਬੀਅਤ ਨਹੀਂ ਠੀਕ ਲੱਗਦੀ ਤੁਹਾਨੂੰ? ਚੱਕਰ ਆਉਂਦੇ ਆ? ਚੱਕਰ ਆਉਂਦੇ ਤੁਹਾਨੂੰ? ਤਬੀਅਤ ਨਹੀਂ ਠੀਕ ਲੱਗਦੀ? ਬਹਿ ਜਾਓ ਤੁਸੀਂ ਇੱਥੇ ਬਹਿ ਜਾਓ। ਪਾਣੀ ਪੀਓਗੇ? ਹੋਰ ਮੰਗਾਵਾਂ? ਪਾਣੀ ਪੀਓਗੇ? ਪਾਣੀ ਮੰਗਾਨਾ, ਤੁਸੀਂ ਬਹਿ ਜਾਓ।
ਹਾਂ, ਦੱਸ।
ਮੇਰਾ ਅੱਗੇ ਪਿੱਛੇ ਕੋਈ ਨਹੀਂ ਹੈ ਜੀ, ਮੇਰਾ ਨਾਮ ਆਕਾਸ਼ ਗੁਪਤਾ ਹੈ।
ਅੱਛਾ ਅੱਛਾ, ਗੁਪਤਾ ਜੀ, ਗੁਪਤਾ ਜੀ।
ਹਾਂਜੀ, ਔਰ ਮੇਰੀ ਮਾਤਾ ਨੇ ਡਾਕਟਰ ਭੁਪਿੰਦਰ ਜੈਨ ਤੇ ਜੋਬ ਕੀਤੀ ਹੈ ਪੰਦਰਾਂ ਸਾਲ, ਉਹਨੇ ਦਸ ਸਾਲ ਪਹਿਲੇ ਡੈਥ ਹੋ ਗਈ ਆ। ਤੇ ਮੇਰੇ ਚੋਟ ਲੱਗਣ ਦੇ ਸਾ- ਕਾਰਨ ਮੈਨੂੰ ਪਲੇਟਸ ਪੈਂਦੇ ਆ।
ਹੂੰ। ਕਿੰਨਾ ਪੜ੍ਹਿਆ ਤੂੰ ਪੁੱਤ?
ਹੋਰ ਕੁਛ? ਮੈਂ ਟੈਂਥ ਕੀਤੀ ਹੋਈ ਆ, ਕੰਪਿਊਟਰ ਵੀ ਆਉਂਦਾ ਜੀ।
ਕੰਪਿਊਟਰ ਵੀ ਆਉਂਦਾ।
ਹਾਂਜੀ, ਗੱਲ ਇਹ ਆ, ਤੁਹਾਨੂੰ ਮੇਰੇ ਵੱਲੋਂ ਕੋਈ ਕੰਪਲੇਂਟ ਨਹੀਂ ਆਏਗੀ।
ਕੋਈ ਨੀ।
ਤੁਸੀਂ ਲੁਧਿਆਣੇ ਵੀ ਪੁੱਛ ਸਕਦੇ ਹੋ ਸ਼ਸ਼ੀ ਗੁਪਤਾ ਦਾ ਮੁੰਡਾ ਆਕਾਸ਼ ਗੁਪਤਾ ਕਿੱਦਾਂ ਦਾ, ਉਹ ਤੁਹਾਨੂੰ ਆਪਣੇ ਆਪ ਦੱਸ ਦੇਣਗੇ।
ਬਸ ਠੀਕ। ਹੂੰ।
ਨਾ ਮੈਂ ਦਾਰੂ ਪੀਂਦਾ, ਨਾ ਬੀੜੀ, ਨਾ ਸਿਗਰਟ, ਨਾ ਸਮੈਕ, ਇਹ ਕੁਛ ਨਹੀਂ।
ਸ਼ਸ਼ੀ ਗੁਪਤਾ ਕੀ ਕੰਮ ਕਰਦੇ ਸੀ?
ਦਸ ਸਾਲ ਹੋ ਗਏ ਆ, ਮੈਂ ਆਪਣੀ ਮੰਮੀ ਦੀ ਰੈਪੂਟੇਸ਼ਨ ਅੱਜ ਵੀ ਰੱਖੀ ਹੋਈ ਆ ਔਰ ਮੈਂ ਅੱਗੇ ਵੀ ਰੱਖਣੀ ਹੈ।
ਕੀ ਕਰਦੇ ਸੀ ਮੰਮੀ ਤੇਰੇ?
ਡਾਕਟਰ ਦੇ ਲੱਗੇ ਹੋਏ ਸੀ ਜੀ, ਡਾਕਟਰ ਭੁਪਿੰਦਰ ਜੈਨ ਤੇ ਗੁਲਾਬ ਮੈਡੀਕਲ ਵਾਲੇ ਦੇ, ਹੋਮੋਪੈਥਿਕ ਵਾਲੇ ਆ, ਉੱਥੇ ਜੋਬ ਕਰਦੇ ਸੀ।
ਹੂੰ। ਅੱਛਾ।
ਜਦੋਂ ਉਹਨਾਂ ਦਾ ਚੁੱਲ੍ਹਾ ਟੁੱਟਿਆ, ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ, ਇਕੱਲਾ ਇਕੱਲਾ ਮੁੰਡਾ ਮੈਂ ਹੀ ਸੀ।
ਹੂੰ। ਤੇਰੀ ਸਿਸਟਰ, ਤੇਰੀ ਭੈਣ?
ਜਦੋਂ ਦੀ ਉਹਨਾਂ, ਹਾਂਜੀ, ਨਾ ਕੋਈ ਭੈਣ ਹੈ, ਨਾ ਕੋਈ ਭਰਾ ਹੈ, ਇਕੱਲਾ ਇਕੱਲਾ ਹੀ ਮੈਂ।
ਹੂੰ।
ਨਾ ਮੈਂ ਆਪਣੇ ਪਿਓ ਨੂੰ ਦੇਖਿਆ, ਕਿਸੇ ਨੂੰ ਨਹੀਂ ਦੇਖਿਆ।
ਅੱਛਾ, ਤੂੰ ਨਿੱਕਾ ਜਿਹਾ ਸੀ ਜਦੋਂ ਪਾਪਾ ਦੀ ਡੈਥ ਹੋ ਗਈ।
ਉਹ ਨਿੱਕਾ ਡੈਥ ਹੋਈ ਆ, ਜਿੰਦਾ ਮਰਿਆ, ਮੈਨੂੰ ਕੁਛ ਨਹੀਂ ਲੈਣਾ ਦੇਣਾ।
ਨਹੀਂ ਚਲੋ ਮੰਮੀ ਦੱਸਦੀ ਹੋਊਗੀ ਤੇਰੀ।
ਨਾ ਨਾ, ਮੇਰੀ ਮਾਂ ਤਾਂ ਛੱਡ ਕੇ ਆ ਗਈ ਸੀ। ਮੈਂ ਲੁਧਿਆਣੇ 'ਚ ਦਾ, ਹਾਂ, ਮੇਰੀ ਮਾਂ ਨੇ ਮੈਨੂੰ ਪਾਲਿਆ ਜੀ।
ਤੈਨੂੰ ਮਾਂ ਨੇ ਪਾਲਿਆ ਹੈ। ਹੂੰ।
ਤੇਰਾ ਨਾਂ ਕੀ ਆ?
ਅਕਾਸ਼ ਗੁਪਤਾ।
ਅਕਾਸ਼ ਗੁਪਤਾ।
ਹਾਂਜੀ, ਔਰ ਲੁਧਿਆਣੇ 'ਚ ਮੈਨੂੰ ਆਸ਼ੂ ਵੀ ਕਹਿੰਦੇ ਆ ਜੀ।
ਆਸ਼ੂ।
ਹਾਂਜੀ।
ਠੀਕ ਹੈ, ਠੀਕ ਹੈ।
ਕੋਈ ਨਹੀਂ, ਅਗਰ ਤੁਹਾਨੂੰ ਕੋਈ ਅਗਰ ਡਾਊਟ ਲੱਗਦਾ ਤੁਹਾਡੀ ਮੈਂ ਗੱਲ ਵੀ ਕਰਾ ਸਕਦਾ, ਤੁਸੀਂ ਆਪ ਪੁੱਛ ਸਕਦੇ ਹੋ ਸ਼ਸ਼ੀ ਗੁਪਤਾ ਦਾ ਮੁੰਡਾ ਅਕਾਸ਼ ਗੁਪਤਾ ਕਿੱਦਾਂ, ਉਹ ਤੁਹਾਨੂੰ ਆਪਣੇ ਆਪ ਦੱਸ ਦੇਣਾ।
ਠੀਕ। ਨਹੀਂ, ਪਹਿਲਾਂ ਤਾਂ ਅਕਾਸ਼ ਪੁੱਤ ਐਂ ਦੱਸ ਤੂੰ ਮੈਨੂੰ, ਇੱਥੇ ਕੀ ਉਮੀਦ ਲੈ ਕੇ ਆਇਆ ਸਾਡੇ ਕੋਲੇ, ਕੀ ਕਰਨਾ ਆ?
ਹਾਂਜੀ। ਉਮੀਦ ਤਾਂ ਮੈਂ ਕੁਛ ਨਹੀਂ ਲੈ ਕੇ ਆਇਆ, ਕਹਿੰਦੇ ਸਿਰਫ ਇੱਕ ਉਮੀਦ ਹੁੰਦੀ ਆ ਜੀਤ ਦੀ, ਠੀਕ ਆ, ਆਪਾਂ ਉਹ ਰੱਖਦੇ ਆ।
ਹੂੰ ਹੂੰ
ਕਹਿੰਦੇ ਜਿਹੜਾ ਮਨ ਸੱਚਾ ਨਾ ਉਹ ਜਿੱਤ ਕੇ ਹੀ ਜਾਂਦਾ।
ਹੂੰ
ਹੁਣ ਮੈਨੂੰ ਪਤਾ, ਮੈਨੂੰ ਸਿਰਫ ਫਲੈਟਸ ਦੀ ਪ੍ਰੋਬਲਮ, ਹੋਰ ਕੁਛ ਨਹੀਂ ਹੈ।
ਹੁਣ ਤੂੰ ਸਾਨੂੰ ਜਿੱਤਣਾ ਹੈ, ਸਾਡਾ ਮਨ ਜਿੱਤਣਾ ਹੈ?
ਤੇ ਮੈਂ ਤਾਂ ਤੁਹਾਨੂੰ ਹੀ ਜਿੱਤਾਂ, ਕਹਿੰਦੇ ਜਿਹੜਾ ਆਪਾਂ ਦਿਲ ਜਿੱਤ ਲਿਆ ਸਭ ਕੁਝ ਜਿੱਤ ਲਿਆ, ਹੋਰ ਕੁਛ ਨਹੀਂ।
ਬਸ ਫੇਰ ਠੀਕ। ਠੀਕ ਹੈ ਵੀਰੇ, ਠੀਕ।
ਠੀਕ ਹੈ ਜੀ, ਤੁਹਾਨੂੰ ਮੇਰੇ ਵੱਲੋਂ ਕੋਈ ਕੰਪਲੇਨ ਨਹੀਂ ਆਏਗੀ, ਨਾ ਆਪਾਂ ਕੋਈ ਨਸ਼ੇ 'ਚ ਪਏ ਆ ਨਾ ਪਵਾਂਗੇ।
ਚਲੋ। ਠੀਕ ਹੈ ਅਕਾਸ਼ ਵੀਰੇ, ਠੀਕ ਹੈ ਵੀਰੇ, ਸ਼ੁਕਰੀਆ ਵੀਰੇ, thank ਯੂ ਵੀਰੇ।
ਠੀਕ ਹੈ ਜੀ। ਹਾਂਜੀ ਹਾਂਜੀ। ਹੋਰ ਕੁਛ ਜੀ? ਹੋਰ ਤੁਹਾਨੂੰ ਮੇਰੇ ਵੱਲੋਂ ਕੋਈ ਸ਼ਿਕਾਇਤ ਹੈ ਤੁਸੀਂ ਦੱਸ ਸਕਦੇ ਹੋ।
ਜਿੱਦਣ ਤੂੰ ਆਇਆ ਸੀ ਉਦੋਂ ਇੰਨੀ ਮਾੜੀ ਹਾਲਤ ਕਾਹਤੋਂ ਸੀ, ਹੁਣ ਤਾਂ ਤੂੰ ਠੀਕ ਆ।
ਉਹ ਮੇਰੀ ਹਾਲਤ ਤਾਂ ਹੈ ਹੀ ਨਹੀਂ ਸੀ।
ਹੂੰ
ਮੈਂ ਤਾਂ ਲੁਧਿਆਣੇ ਤੋਂ ਆਇਆ ਸੀ, ਮੈਨੂੰ ਤਾਂ ਜਿਹਨੇ ਭੇਜਿਆ ਸੀ ਨਾ ਅਨਿਕੇਤ ਨੇ, ਉਹਨੇ ਮੈਨੂੰ ਕਿਹਾ, ਕਹਿੰਦਾ ਯਾਰ ਲੁਧਿਆਣੇ 'ਚ ਕੀ ਕਰੇਂਗਾ, ਤੇਰਾ ਕੋਈ ਹੈ ਤਾਂ ਹੈ ਨਹੀਂ, ਉੱਥੇ ਚਲੇ ਆ ਕੁਛ ਹੋ ਜਾਊਗਾ। ਮੈਂ ਤਾਂ ਪਹਿਲੀ ਵਾਰ ਆਇਆ ਸੀ ਇੱਥੇ, ਚਲੋ ਉਦੋਂ ਦਾ ਜਦ ਮੈਨੂੰ ਪਤਾ ਲੱਗਿਆ ਤੁਹਾਡੇ ਬਾਰੇ ਕਿ ਤੁਸੀਂ ਇੰਨੇ ਵਧੀਆ ਹੋ, ਫਿਰ ਮੈਂ ਸੋਚਿਆ ਬਈ ਐਂ ਜੇ ਬੰਦੇ ਨੂੰ ਛੱਡ ਕੇ ਕਿਉਂ ਜਾਈਏ, ਜਿਹੜਾ ਰੱਬ ਵਰਗਾ ਹੋਵੇ ਉਹਨੂੰ ਛੱਡ ਕੇ ਨਹੀਂ ਜਾਈਦਾ ਜੀ।
ਰੱਬ ਤਾਂ ਤੂੰ ਆ ਵੀਰੇ, ਰੱਬ ਵਰਗਾ ਤਾਂ ਤੂੰ ਆ ਆਕਾਸ਼।
ਉਹ ਕੋਈ ਨਾ, ਅਸੀਂ ਕੀ ਤੁਸੀਂ ਵੀ ਰੱਬ ਹੀ ਹੋ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਜੀ ਫਤਿਹ।
ਅਕਾਸ਼ ਗੁਪਤਾ ਜੀ ਨੇ ਜਿਵੇਂ ਦੱਸਿਆ, ਨਿੱਕਾ ਜਿਹਾ ਹੀ ਸੀ ਜਦੋਂ ਮੰਮੀ ਜਦੋਂ ਦੀ ਪਾਲਦੀ ਸੀ ਇਹਨੂੰ, ਪਾਪਾ ਨੂੰ ਉਹ ਜਾਂ ਉਹ ਛੱਡ ਕੇ ਚਲਿਆ ਗਿਆ ਜਾਂ ਕਿਵੇਂ ਹੋਇਆ ਰੱਬ ਜਾਣਦਾ। ਇਹਦੀ ਮਾਂ ਨੇ ਇਹਨੂੰ ਪਾਲਿਆ, ਡਾਕਟਰ ਦੇ ਮੂਹਰੇ ਭੈਣ ਉਹ ਜੌਬ ਕਰਦੇ ਸੀ ਐਜ ਏ ਕੰਪਾਊਂਡਰ, ਤੇ ਮਾਂ ਭੈਣ ਦਾ ਫਿਰ ਚੂੜਾ ਟੁੱਟ ਗਿਆ। ਅਕਾਸ਼ ਦੀ ਮੰਮੀ ਦਾ ਸ਼ਸ਼ੀ ਗੁਪਤਾ ਉਹਦਾ ਨਾਂ ਸੀ, ਇਹਨੇ ਉਹਦੀ ਸੇਵਾ ਕੀਤੀ। ਇਹ ਦਸਵੀਂ ਤੱਕ ਪੜ੍ਹਿਆ ਹੋਇਆ ਬੱਚਾ, ਇਹਨੂੰ ਵੀ ਦਿਮਾਗੀ ਫਿਟਸ ਪੈਂਦੇ ਆ, ਦੌਰੇ ਪੈਂਦੇ ਆ। ਫਿਰ ਜਦੋਂ ਦੌਰੇ ਪੈਂਦੇ ਇਹਨੂੰ ਪਤਾ ਨਹੀਂ ਲੱਗਦਾ, ਲੈਟਰਿਨ ਬਾਥਰੂਮ ਵੀ ਵਿੱਚ ਹੀ ਹੋ ਜਾਂਦਾ, ਸਰੀਰ ਬਿਲਕੁਲ ਕਮਜ਼ੋਰ ਹੋ ਜਾਂਦਾ। ਪਿੱਛੇ ਕੋਈ ਭੈਣ ਭਰਾ, ਕੋਈ ਪਰਿਵਾਰ, ਕੋਈ ਮਾਮਾ, ਕੋਈ ਮਾਸੀ, ਕੋਈ ਭੂਆ, ਕੋਈ ਚਾਚਾ, ਕੋਈ ਤਾਇਆ, ਕੋਈ ਨਹੀਂ। ਅਕਾਸ਼ ਸਾਡੇ ਕੋਲ ਜਦੋਂ ਆਇਆ, ਉਹ ਵੀ ਤਸਵੀਰਾਂ ਤੁਸੀਂ ਦੇਖੋ ਕੀ ਹਾਲਾਤ ਸੀਗੇ ਵੀਰ ਦੇ। ਹੁਣ ਅਸੀਂ ਪਿਛਲੇ ਪੰਜ ਸੱਤ ਦਿਨਾਂ ਤੋਂ ਕੋਸ਼ਿਸ਼ ਕਰ ਰਹੇ ਸੀ ਵੀ ਕੋਈ ਜਾਣਕਾਰੀ ਮਿਲੇ, ਕੋਈ ਮੈਂਬਰ ਆਵੇ ਸਾਹਮਣੇ ਜਿਹੜਾ ਅਕਾਸ਼ ਬਾਰੇ ਕੋਈ ਜਾਣਕਾਰੀ ਦੇਵੇ, ਪਰ ਅਕਾਸ਼ ਹੀ ਆਪ ਹੀ ਜਦੋਂ ਦੌਰੇ ਦੀ ਦਵਾਈ ਮਿਲਣ ਲੱਗ ਗਈ, ਠੀਕ ਹੋ ਗਿਆ, ਤੇ ਆਪ ਹੀ ਹੁਣ ਆਪਦੇ ਆਪ ਬਾਰੇ ਸਾਰਾ ਕੁਝ ਦੱਸ ਰਿਹਾ ਵਾ। ਤੇ ਜੇ ਕੋਈ ਸਾਡੀ ਵੀਡੀਓ ਨੂੰ ਦੇਖਦਾ, ਇਹਨੂੰ ਕੋਈ ਪਹਿਚਾਣਦਾ ਬੱਚੇ ਨੂੰ, ਕੋਈ ਇਹਦਾ ਰਿਸ਼ਤੇਦਾਰ, ਕੋਈ ਦੋਸਤ ਮਿੱਤਰ ਆ, ਉਹ ਸਾਨੂੰ ਜ਼ਰੂਰ ਆ ਕੇ ਮਿਲ ਕੇ ਜਾਵੇ, ਸੰਪਰਕ ਕਰੇ। ਅਕਾਸ਼ ਹੁਣ ਇੱਥੇ ਸਾਡੇ ਕੋਲੇ supneya da ghar ਵਿੱਚ ਰਹਿ ਰਿਹਾ। ਅਰਦਾਸ ਕਰਿਓ ਇਹ ਬੱਚੇ ਦਾ ਆਉਣ ਵਾਲਾ ਜੀਵਨ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਹੋਵੇ। Waheguru ਜੀ ਕਾ ਖਾਲਸਾ, waheguru ਜੀ।
ਖਾਲਸਾ waheguru ਜੀ ਕੀ ਫਤਿਹ।
ਠੀਕ ਹੈ ਅਕਾਸ਼ ਵੀਰੇ।